ਜ਼ਿਲ੍ਹਾ ਤਰਨ ਤਾਰਨ ਵਿਖੇ ਵਾਲਮੀਕੀਆਂ ਧਰਮ ਸਮਾਜ ਵੱਲੋਂ ਮੋਗਾ ਹਾਈਵੇ ਦੇ ਉੱਪਰ ਬੈਠ ਕੇ ਕੀਤਾ ਰੋਸ ਪ੍ਰਦਰਸ਼ਨ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਇਹ ਜੀ ਵੱਖ-ਵੱਖ ਥਾਣਿਆਂ ਦੇ ਮਸਲੇ ਆ ਜ਼ਿਲ੍ਹੇ ਤਰਨਤਾਰਨ ਦੇ, ਜੋ ਕਿ ਪ੍ਰਸ਼ਾਸਨ ਨੇ ਉਹਨਾਂ ਦੇ ਉੱਤੇ ਨਾ ਬਹੁਤ ਹੀ ਨਾਕਾਮੀ ਵਰਤੀ ਆ। ਪਹਿਲੋਂ ਸਾਨੂੰ ਪੰਜ ਤਰੀਕ ਦਾ ਟਾਈਮ ਦੇ ਦਿੱਤਾ ਵੀ ਅਸੀਂ ਧਰਨੇ ਦੀ ਕਾਲ ਦਿੱਤੀ ਸੀ, ਤੇ ਇਹਨਾਂ ਨੇ ਥੋੜ੍ਹਾ ਜਿਹਾ ਚਲੋ ਟਾਈਮ ਲੈ ਲਿਆ ਵਿੱਚ ਵੀ ਤੁਹਾਡੇ ਕੰਮ ਹੋ ਜਾਣਗੇ, ਤੇ ਮੁੜ ਕੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਫੇਰ ਸਾਡੇ ਬੰਦਿਆਂ ਨੂੰ ਲਾਰਾ ਲੂਰੇ ਲਾ ਛੱਡੇ ਆ, ਜੋ ਕਿ ਕੰਮ ਕੋਈ ਵੀ ਨਹੀਂ ਉਹਨਾਂ ਦੇ ਵਿੱਚੋਂ ਕੀਤਾ। ਤੇ ਹੁਣ ਅੱਠ ਤਰੀਕ ਨੂੰ ਫੇਰ ਅਸੀਂ ਕਾਲ ਦੇ ਦਿੱਤੀ ਸੀ ਵੀ ਫਿਰ ਅੱਠ ਤਰੀਕ ਨੂੰ ਆਪਾਂ ਧਰਨਾ ਫੇਰ ਲਾਵਾਂਗੇ। ਹੁਣ ਕੁਛ ਚਿਰ ਵਾਸਤੇ ਇਹਨਾਂ ਨੂੰ ਵੇਖ ਲੈਂਦੇ ਹਾਂ, ਜੇ ਨਹੀਂ ਕੋਈ ਸਾਡਾ ਹੱਕ ਰਸੀ ਹੁੰਦੀ ਜਾਂ ਕੋਈ ਨਹੀਂ ਸਾਡੀ ਗੱਲ ਸੁਣਦਾ, ਤੇ ਫਿਰ ਥੋਵੇਂ ਦੋਵੇਂ ਰੋਡ ਜਿਹੜੇ ਉਹ ਬਲੌਕ ਕਰ ਦਿਆਂਗੇ ਤੇ ਫੇਰ ਆਪੇ ਭੱਜੇ ਆਉਣਗੇ। ਅਜੇ ਤੱਕ ਤੇ ਮੈਨੂੰ ਜਾਪਦੀ ਇਹਨਾਂ ਦੇ ਕੰਨ ਤੇ ਜੂੰ ਨਹੀਂ ਕੋਈ ਸਰਕੀ।
ਆਹੋ, ਦੰਦ ਹੀ ਖੁਰਕਣ ਡੇ ਮੇਰੇ ਹਿਸਾਬ ਨਾਲ।
ਅਜੇ ਤੇ ਵੇਖਣ ਡਏ ਆ, ਤੇ ਸੰਗਤ ਸਾਡੀ ਜਿਹੜੀ ਚਲੋ ਹੌਲੀ ਹੌਲੀ ਹੁਣ ਤੁਰੀ ਆਉਣੀ ਆ, ਤੇ ਫਿਰ ਆਪੇ ਇਹਨਾਂ ਦੀਆਂ ਚੀਕਾਂ ਨਿਕਲ ਜਾਣੀਆਂ। ਮਸਲੇ ਸਾਡੇ ਮਸਲੇ ਸਾਡੇ ਚੇਅਰਮੈਨ ਸਾਹਿਬ ਦੇ ਸਾਰੇ ਧਿਆਨ 'ਚ ਆ ਜੀ। ਮੈਂ ਤੇ ਆਇਆ ਜੀ ਅੱਜ ਆ ਇੱਧਰ, ਘੱਟ ਆਈਦਾ ਆ ਤਰਨਤਾਰਨ ਇਲਾਕੇ ਦੇ ਵਿੱਚ। ਇਹਨਾਂ ਦੇ ਸਾਰੇ ਧਿਆਨ ਦੇ ਵਿੱਚ ਆ, ਜੋ ਵੀ ਮਸਲੇ ਆ ਸਾਰੇ ਲਿਖਤੀ ਮਸਲੇ ਆ, ਕੋਈ ਜਿਹੜਾ ਮਸਲਾ ਵੀ ਜਿਹੜਾ ਆ ਸਾਰੇ ਅਸਲੀ ਮਸਲੇ ਆ, ਕੋਈ ਗਲਤ ਨਹੀਂ ਆਪਾਂ ਕਰਵਾਉਣ ਡਏ। ਜਿਹੜੇ ਗਲਤ ਮਲਤ ਮਸਲੇ ਹੁੰਦੇ ਉਹ
ਇਹਨਾਂ ਨੂੰ ਵੀਰ ਜੀ ਇੱਕ ਮੰਗ ਪੱਤਰ ਦਿੱਤਾ ਸੀ, ਜੇ ਉਹਨਾਂ ਦੇ ਵਿੱਚ ਲਿਖਿਆ ਸੀ ਇੱਕ ਖੈਰਦੀ ਤੋਂ ਮਨਪ੍ਰੀਤ ਸਿੰਘ ਉਹਨਾਂ ਦੇ, ਜਿਨ੍ਹਾਂ ਦਾ ਨਜਾਇਜ਼ ਨਾਂ ਕਿਸੇ ਨੇ ਰੰਜਿਸ਼ ਕਰਕੇ ਪਵਾਇਆ ਵਾ, ਇੱਕ ਉਹ ਮਸਲਾ ਜੇ, ਇੱਕ ਹੈਗਾ ਸੀ ਜੇ ਪਿੰਡ ਕਿਹੜਾ ਸੀ ਕੁੜੀ ਵਾਲਾ ਵੈਰੋਵਾਲ ਥਾਣੇ ਦਾ ਮਸਲਾ ਜੇ ਇੱਕ, ਉਹਦੇ ਵਿੱਚ ਵੀ ਕੁੜੀ ਤੇ ਨਜਾਇਜ਼ ਧੱਕੇਸ਼ਾਹੀ ਹੋਣ ਡਈ ਜੇ। ਜੇ ਉਹਦੇ ਭਰਾ ਮੰਨ ਲਓ ਪ੍ਰਸ਼ਾਸਨ ਦੇ ਗਲ ਪਏ ਵੀ ਆ ਤੇ ਉਹਨਾਂ ਦੇ ਭਰਾਵਾਂ ਤੇ ਕਾਰਵਾਈ ਜਿਹੜੀ ਹੋ ਗਈ ਆ, ਤੇ ਇਹਨਾਂ ਨੇ ਨਜਾਇਜ਼ ਉਹ ਕੁੜੀ ਤੇ ਵੀ ਨਾਲ ਕਾਰਵਾਈ ਕਰਕੇ ਉਹ 'ਤੇ ਵੀ ਪਰਚਾ ਕਰਵਾਤਾ ਜੇ। ਇੱਕ ਥਾਂ ਇਸ ਝਬਾਲ ਥਾਣੇ ਦਾ ਜੇ ਮੋਟਰਸਾਈਕਲ ਸੀ ਵੀਰ ਦਾ ਕਿਸੇ ਦਾ ਨਵਾਂ, ਉਹ ਇਹਨਾਂ ਨੇ ਲਿਆਂਦਾ ਨਜਾਇਜ਼ ਰੇਡ ਮਾਰ ਕੇ ਮੋਟਰਸਾਈਕਲ ਲਿਆਂਦਾ, ਹੁਣ ਆਂਦੇ ਵੀ ਸਾਡੇ ਕੋਲ ਮੋਟਰਸਾਈਕਲ ਹੈਗਾ ਹੀ ਨਹੀਂ, ਵਾਪਸ ਨਹੀਂ ਇਹਨਾਂ ਨੇ ਦਿੱਤਾ। ਇਹੋ ਸਾਡੀਆਂ ਮੰਗਾਂ ਜੀ, ਇਹ ਪੂਰੀਆਂ ਕਰ। ਤਿੰਨ ਚਾਰ ਵਾਰ ਮੀਟਿੰਗ ਹੋ ਚੁੱਕੀ ਜੇ, ਐਸਪੀ ਹੈੱਡਕੁਆਟਰ ਸਾਹਿਬ, ਐਸਐਸਪੀ ਸਾਹਿਬ,
ਤੇ ਉਹਨਾਂ ਕੀ ਵਿਸ਼ਵਾਸਨ ਦਵਾਇਆ ਤੁਹਾਨੂੰ?
ਉਹਨਾਂ ਨੇ ਕਿਹਾ ਸੀ ਜੀ ਅਸੀਂ ਤਿੰਨਾਂ ਚੌਂ ਦਿਨਾਂ ਤੱਕ ਤੁਹਾਡੇ ਮਸਲੇ ਹੱਲ ਕਰਕੇ ਤੇ ਤੁਹਾਨੂੰ ਇਨਸਾਫ ਦਵਾ ਦਾਂਗੇ, ਪਰ ਅੱਜ ਅੱਠ ਤਰੀਕ ਹੋ ਗਈ ਜੇ, ਦੁਬਾਰਾ ਫਿਰ ਅਸੀਂ ਧਰਨੇ ਦੀ ਕਾਲ ਦੁਬਾਰਾ ਅੱਠ ਤਰੀਕ ਦੀ ਦਿੱਤੀ ਸੀ ਜੇ, ਪਰ ਉਹਨਾਂ ਨੇ ਕੋਈ ਕਾਰਵਾਈ ਕੀਤੀ ਨਹੀਂ। ਇਸ ਕਰ ਸਾਡੀ ਮੰਗ ਇਹੋ ਹੀ ਹੈ ਜੀ, ਸਾਡੇ ਮਸਲੇ ਹੱਲ ਕਰ ਦੇਣ, ਸਾਨੂੰ ਨਾ ਮੁਸੀਬਤ ਦਾ ਸਾਹਮਣਾ ਕਰਨਾ ਪਵੇ, ਨਾ ਇਹਨਾਂ ਨੂੰ ਕਰਨਾ ਪਵੇ।
ਹੁਣ ਕੀ ਮੰਗ ਤੁਹਾਡੀ?
ਨਹੀਂ ਤੇ ਫਿਰ ਅਸੀਂ ਅੱਜ ਆਏ ਹਾਂ, ਦੋਵੇਂ ਰੋਡ ਬੰਦ ਕਰ ਦਾਂਗੇ।
ਸਰ ਧਰਨਾ
ਉਹ ਜੋ ਉਹਨਾਂ ਦੀਆਂ ਮੰਗਾਂ ਸੀ ਜੀ, ਉਹਨਾਂ ਦੀਆਂ ਇੱਕ ਤਾਂ ਮੰਗ ਹੈ ਕਿਸੇ ਕੋਈ ਕੈਂਡੀ ਦਾ ਮੁਕੱਦਮਾ ਦਰਜ ਹੈ, ਇੱਕ ਕੋਈ ਵੈਰੋਵਾਲ ਹੋਇਆ ਸੀ ਮੁਕੱਦਮਾ ਦਰਜ ਅ, ਲੜਕੀ ਦੇ ਇਹਨਾਂ ਦੀ ਤੇ ਹੈ। ਉਹਨੂੰ ਵੈਰੀਫਾਈ ਕਰਵਾ ਲਾਂਗੇ ਜੀ, ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਜਿੰਨੀ ਜਲਦੀ ਜਲਦੀ ਉਹ ਕਰਵਾ ਦਿਆਂਗੇ, ਉਹਦਾ ਹੱਲ ਕਰਵਾ ਦਿਆਂਗੇ ਜੀ।
ਧਰਨਾ ਸਰ ਚੁਕਵਾ ਦੂੰਗਾ?
ਹਾਂਜੀ ਹਾਂਜੀ, ਇਹ ਇਹਨਾਂ ਨੂੰ ਕਿਹਾ ਵੀ ਆਮ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਧਰਨਾ ਚੁੱਕ ਲੈਣ, ਉਹ ਚੁੱਕ ਲੈਣਗੇ ਜੀ।